ਇਹ ਵੀਰ ਜਿਹੜੇ ਸਾਡੇ ਨਾਲ ਨੇ, ਇਹਨਾਂ ਦੀਆਂ ਅੱਖਾਂ ਨਹੀਂ ਹੈ। ਇਹਨਾਂ ਦੀ ਘਰਵਾਲੀ ਇਹਨਾਂ ਦੇ ਨਾਲ ਹੈ, ਮੋਢੇ ਤੇ ਹੱਥ ਰੱਖ ਕੇ ਇਹ ਜਿਹੜਾ ਗਲੀ ਮੁਹੱਲੇ ਦੇ ਵਿੱਚ ਜਾਂਦੇ ਨੇ, ਸਮਾਨ ਵੇਚਦੇ ਨੇ। ਤੁਹਾਡੀ ਅੱਖਾਂ ਜਿਹੜੀਆਂ ਨੇ ਬਚਪਨ ਤੋਂ ਮਤਲਬ ਨਹੀਂ ਦਿਖਦੇ ਜਾਂ ਬਾਅਦ ਨੂੰ ਕੋਈ?
ਇਹ ਬਾਅਦ ਚ ਹੋਈਆਂ ਵੀ ਜੀ, ਜਿੱਦਾਂ ਕਿ ਦੋ ਹਜ਼ਾਰ ਇੱਕ ਦੇ ਵਿੱਚ ਅੱਖਾਂ ਰੋਸ਼ਨੀ ਗਈ ਹੈ ਜੀ, ਤੇਈ ਚੌਵੀ ਸਾਲ ਹੋ ਗਏ ਆ।
ਕਿਸ ਤਰ੍ਹਾਂ ਚਲੇ ਗਈਆਂ ਅੱਖਾਂ?
ਇਹ ਬੁਖਾਰ ਚ ਟੀਕਾ ਲਾਇਆ ਵੀ ਜੀ, ਦੋਨਾਂ ਅੱਖਾਂ ਰੋਸ਼ਨੀ ਚਲੀ ਗਈ।
ਅੱਛਾ।
ਇਲਾਜ ਵੀ ਬਹੁਤ ਕਰਾਏ, ਆਪਰੇਸ਼ਨ ਆਪਰੇਸ਼ਨ ਵੀ ਕਰਾਏ, ਠੀਕ ਨਹੀਂ ਹੋਈਆਂ ਜੀ। ਉਸ ਤੋਂ ਬਾਅਦ ਜੋ ਘਰ ਚਲਾਉਣਾ ਬੜਾ ਔਖਾ ਹੋ ਗਿਆ, ਪਰੇਸ਼ਾਨੀਆਂ ਹੋ ਗਈਆਂ, ਬੱਚੇ ਛੋਟੇ ਆ, ਫਿਰ ਘਰਦਿਆਂ ਦੇ ਨਾਲ ਜਾਈਦਾ ਜੀ, ਹੱਥ ਫੜ ਕੇ ਮੈਂ ਆਵਾਜ਼ ਲਾ ਲੈਂਦਾ ਜੀ, ਤੇ ਸਮਾਨ ਦਿਖਾ ਦਿੰਦੇ ਆ ਬਸ ਜੋ ਬਚ ਗਿਆ। ਸਾਰੀ ਦਿਹਾੜੀ ਜੇ ਲਾਉਂਦੇ ਆ, ਪੈਰ ਦੁਖਣ ਲੱਗਦੇ ਆ, ਗਲੀ ਗਲੀ ਘੁੰਮਣਾ। ਫਿਰ
ਦੇਖ ਰਹੇ ਹੋ ਬੈਗ ਵੀ ਟੰਗਿਆ ਤੁਸੀਂ, ਇਹਦੇ ਵਿੱਚ ਸਮਾਨ ਹੈ, ਇੱਕ ਭਾਰ ਵੀ ਜਿਹੜਾ ਮੋਢੇ ਤੇ ਟੰਗਿਆ, ਇੱਕ ਸਹਾਰਾ ਲੈ ਕੇ ਤੁਸੀਂ ਗਲੀਆਂ ਵਿੱਚ ਜਾਂਦੇ ਹੋ, ਔਖਾ ਤੇ ਕਾਫੀ ਹੋ ਜਾਂਦਾ।
ਬੜਾ ਔਖਾ ਜੀ ਗਲੀ ਗਲੀ ਘੁੰਮਣਾ। ਫਿਰ ਕਿ ਤੁਹਾਨੂੰ ਪਤਾ ਕਈ ਵਾਰੀ ਕੋਈ ਚੰਗਾ ਮਾੜਾ ਵੀ ਬੰਦਾ ਮਿਲ ਜਾਂਦਾ, ਕੋਈ ਰਾਹ ਦੇ ਵਿੱਚ ਕੋਈ ਸੌ ਚੀਜ਼ਾਂ ਹੁੰਦੀਆਂ, ਪਰ ਇਹ ਸਾਰੀਆਂ ਮੁਸੀਬਤਾਂ ਝੱਲਣ ਦੇ ਕਾਰਨ ਮਤਲਬ ਦਿਲ ਵੀ ਰੋਂਦਾ ਤੇ ਆਤਮਾ ਵੀ ਰੋਂਦੀ ਹੈ ਕਿ ਕਿਤੇ ਨਾ ਕਿਤੇ ਕੋਈ ਮਾਲਕ ਮੇਰੀ ਵੀ ਸੁਣੇ, ਕੋਈ ਕਿਤੇ ਮੇਰੀ ਵੀ ਕੋਈ ਹੈਲਪ ਹੋ ਜਾਵੇ, ਤਾਂ ਕਿ ਮੇਰੇ ਬੱਚਿਆਂ ਨੂੰ ਕੋਈ ਰੋਟੀ ਪਾਣੀ ਰੱਜ ਕੇ ਮਿਲ ਜਾਏ, ਕੱਪੜਾ ਲੀੜਾ ਮਿਲ ਜਾਵੇ, ਕੋਈ ਘਰ ਦੇ ਹਾਲਾਤ ਮਾੜੇ ਮੋਟੇ ਠੀਕ ਹੋ ਜਾਣ।
ਜਦੋਂ ਅੱਖਾਂ ਠੀਕ ਸੀ ਉਦੋਂ ਤੁਸੀਂ ਕੀ ਕੰਮ ਕਰਦੇ ਸੀ?
ਪਹਿਲੇ ਵੀ ਆਪਾਂ ਇਹੀ ਕੰਮ ਕਰਦੇ ਸੀ, ਇਹ ਰੁਮਾਲਾਂ ਜਰਾਬਾਂ ਪਾਉਣੇ ਵਗੈਰਾ, ਇਹ ਬੱਲਬ ਬੁੱਲਬ ਇਹੀ ਵੇਚਦੇ ਆ ਜੀ। ਹੁਣ ਵੀ ਆਪਾਂ ਇਹੀ ਵੇਚ ਰਹੇ ਹਾਂ ਘਰਦਿਆਂ ਦੇ ਨਾਲ। ਹੁਣ ਸਵੇਰ ਦੇ ਘੁੰਮੀ ਜਾਂਦੇ ਆ, ਹੁਣ ਦੇਖ ਲਓ ਟਾਈਮ ਸੱਠ ਸੱਤਰ ਰੁਪਏ ਬਚੇ ਆ, ਉਹਦਾ ਕੀ ਕਿਰਾਇਆ ਭਾੜਾ ਲਾਵਾਂਗਾ ਤੇ ਕੀ ਘਰੇ ਜਾ ਕੇ ਖਾਵਾਂਗਾ। ਬਹੁਤ ਬੁਰਾ ਹਾਲ ਹੈ ਜੀ। ਕੋਈ ਜਾਣ ਪਛਾਣ ਹੁੰਦਾ ਹੈ ਤੇ ਚਲੋ ਲੈ ਲੈਂਦੇ ਆ ਚੀਜ਼ ਦੇਖ ਕੇ, ਉੱਚੇ ਕੁਛ ਸੌ ਪੰਜਾਹ ਬਚ ਗਿਆ ਤੇ ਪੂਰੀ ਦਿਹਾੜੀ 'ਚ ਠੀਕ ਹੈ, ਨਹੀਂ ਬਚਿਆ ਤੇ ਘੁੰਮ ਫਿਰ ਕੇ ਆਪਣਾ ਗੁਜ਼ਾਰਾ ਤਾਂ ਘਰੇ ਜਾ ਕੇ ਕਰਨਾ ਹੀ ਹੈ, ਜਿੱਦਾਂ ਵੀ ਔਖਾ ਜਿਹਾ ਸੌਖਾ ਕਦੇ।
ਸੌ ਪੰਜਾਹ ਦੀ ਅਹ, ਮਤਲਬ ਬਣਦੇ ਨੇ ਤੇ ਸੌ ਪੰਜਾਹ ਵਿੱਚ ਅੱਜ ਦੁੱਧ ਵੀ ਨਹੀਂ ਆ ਪਾਉਂਦਾ।
ਹਾਂਜੀ, ਉਹੀ ਚੱਕਰ ਹੈ ਬਸ।
ਪੜ੍ਹਾਈ ਕਰਦੇ ਨੇ ਬੱਚੇ ਕਿ ਮਤਲਬ ਕੋਈ?
ਗੁੜੀਆ ਪੜ੍ਹ ਰਹੀ ਹੈ ਜੀ, ਮੁੰਡਾ ਵੀ ਪੜ੍ਹ ਰਿਹਾ ਸੀ, ਹੁਣ ਪਿਛਲੀ ਵਾਰੀ ਉਹ ਥੋੜ੍ਹਾ ਭੋਲਾ ਹਟ ਗਿਆ। ਬਸ ਹੁਣ ਦੇਖਦੇ ਹਾਂ ਜੀ, ਹੁਣ ਦੁਬਾਰਾ ਐਡਮਿਸ਼ਨ ਆ ਰਹੀ ਹੈ, ਦੇਖਦੇ ਹਾਂ ਬਾਬਾ ਕੀ ਚਾਹੁੰਦਾ। ਪਰ ਹਾਲਾਤ ਘਰ ਦੇ ਬਹੁਤ ਬੁਰੇ ਹੈ, ਹੂੰ ਪਰੇਸ਼ਾਨੀਆਂ ਬਹੁਤ ਹੈ ਜੋ ਸਾਡੇ ਤੋਂ ਮਤਲਬ ਝੱਲੀਆਂ ਨਹੀਂ ਜਾ ਰਹੀਆਂ ਜੀ।
ਅੱਜ ਅਸੀਂ ਲੁਧਿਆਣਾ ਦੀ ਇੱਕ ਗਲੀ ਦੇ ਵਿੱਚੋਂ ਗੁਜ਼ਰ ਰਹੇ ਸੀ ਤੇ ਸਾਨੂੰ ਇੱਕ ਕਪਲ ਜਿਹੜਾ ਇਹੋ ਜਿਹਾ ਮਿਲਿਆ ਜਿਹੜਾ ਗਲੀਆਂ ਮੁਹੱਲੇ ਦੇ ਵਿੱਚ ਥੋੜ੍ਹਾ ਬਹੁਤ ਸਮਾਨ ਜਿਹੜਾ ਬਲਬ ਹੋਏ ਜਾਂ ਛੋਟੇ ਛੋਟੇ ਰੁਮਾਲ ਜਿਹੜੇ ਹੋਏ, ਹੋਰ ਥੋੜ੍ਹਾ ਸਮਾਨ ਹੈ, ਉਹ ਵੇਚਦਾ ਨਜ਼ਰ ਆਇਆ। ਇਸ ਵਿੱਚ ਜਿਹੜੀ ਗੱਲ ਅਸੀਂ ਖਾਸ ਕਰ ਰਹੇ ਹਾਂ ਉਸ ਵਿੱਚ ਇਹ ਵੀਰ ਜਿਹੜੇ ਸਾਡੇ ਨਾਲ ਨੇ, ਇਹਨਾਂ ਦੀਆਂ ਅੱਖਾਂ ਨਹੀਂ ਹੈ, ਇਹਨਾਂ ਦੀ ਘਰਵਾਲੀ ਇਹਨਾਂ ਦੇ ਨਾਲ ਹੈ, ਮੋਢੇ ਤੇ ਹੱਥ ਰੱਖ ਕੇ ਇਹ ਜਿਹੜਾ ਗਲੀ ਮੁਹੱਲੇ ਦੇ ਵਿੱਚ ਜਾਂਦੇ ਨੇ, ਸਮਾਨ ਵੇਚਦੇ ਨੇ। ਗਰਮੀ ਪੈ ਰਹੀ ਹੈ ਲੇਕਿਨ ਉਸ ਦੇ ਬਾਵਜੂਦ ਆਪਣੀ ਰੋਜੀ ਰੋਟੀ ਕਮਾਉਣੀ ਹੈ, ਕਿਉਂਕਿ ਬੱਚੇ ਛੋਟੇ ਛੋਟੇ ਨੇ, ਉਹਨਾਂ ਦਾ ਪੇਟ ਪਾਲਣਾ ਹੈ, ਤਾਂ ਉਸ ਦੇ ਵਾਸਤੇ ਇਹ ਘਰੋਂ ਜੋ ਹੈ ਰੋਜ਼ ਨਿਕਲਦੇ ਨੇ। ਗੱਲਬਾਤ ਕਰਾਂਗੇ ਵੀਰ ਦੇ ਨਾਲ। ਭਾਈ ਸਾਹਿਬ, ਕੀ ਨਾਂ ਹੈ ਆਪਣਾ?
ਮੇਰਾ ਨਾਮ ਮਹਿੰਦਰਪਾਲ ਹੈ ਵੀਰ ਜੀ।
ਇੰਦਰਪਾਲ ਜੀ, ਅਸੀਂ ਦੇਖ ਰਹੇ ਸੀ ਤੁਸੀਂ ਗਲੀਆਂ ਦੇ ਵਿੱਚ ਘੁੰਮ ਰਹੇ ਸੀ, ਬੈਗ ਟੰਗਿਆ, ਕੁਝ ਸਮਾਨ ਤੁਸੀਂ ਵੇਚ ਰਹੇ ਹੋ ਗਲੀ ਮੁਹੱਲੇ ਦੇ ਵਿੱਚ।
ਹਾਂਜੀ ਹਾਂਜੀ ਜੀ।
ਪਹਿਲਾਂ ਤਾਂ ਸਵਾਲ ਕਰਾਂਗੇ, ਤੁਹਾਡੀ ਅੱਖਾਂ ਜਿਹੜੀਆਂ ਨੇ ਬਚਪਨ ਤੋਂ ਮਤਲਬ ਨਹੀਂ ਦਿਖਦੇ ਜਾਂ ਬਾਅਦ ਨੂੰ ਕੋਈ ਅਹ,
ਨਹੀਂ ਨਹੀਂ, ਇਹ ਤਾਂ ਬਾਅਦ 'ਚ ਹੋਈਆਂ ਵੀਰ ਜੀ, ਜਿੱਦਾਂ ਕਿ ਦੋ ਹਜ਼ਾਰ ਇੱਕ ਦੇ ਵਿੱਚ ਅੱਖਾਂ ਰੋਸ਼ਨੀ ਗਈ ਹੈ ਜੀ, ਤੇਈ ਚੌਵੀ ਸਾਲ ਹੋ ਗਏ ਆ।
ਹਾਂਜੀ। ਤੇ ਕਿਸ ਤਰ੍ਹਾਂ ਚਲੇ ਗਈਆਂ ਅੱਖਾਂ?
ਇਹ ਬੁਖਾਰ 'ਚ ਟੀਕਾ ਲਾਇਆ ਵੀ ਜੀ, ਦੋਨਾਂ ਅੱਖਾਂ ਰੋਸ਼ਨੀ ਚਲੀ ਗਈ।
ਅੱਛਾ।
ਇਲਾਜ ਵੀ ਬਹੁਤ ਕਰਾਏ, ਆਪਰੇਸ਼ਨ ਆਪਰੂਸ਼ਨ ਵੀ ਕਰਾਏ, ਠੀਕ ਨਹੀਂ ਹੋਈਆਂ ਜੀ ਉਸ ਤੋਂ ਬਾਅਦ ਜੋ।
ਜਦੋਂ ਅੱਖਾਂ ਠੀਕ ਸੀ ਉਦੋਂ ਤੁਸੀਂ ਕੀ ਕੰਮ ਕਰਦੇ ਹੁੰਦੇ?
ਪਹਿਲੇ ਵੀ ਆਪਾਂ ਇਹੀ ਕੰਮ ਕਰਦੇ ਸੀ, ਇਹ ਰੁਮਾਲਾਂ, ਜਰਾਬਾਂ ਪਾਉਣੇ ਵਗੈਰਾ, ਇਹ ਬੱਲਬ ਬੁੱਲਬ ਇਹੀ ਵੇਚਦੇ ਆ ਜੀ।
ਅੱਛਾ।
ਹੁਣ ਵੀ ਆਪਾਂ ਇਹੀ ਵੇਚ ਰਹੇ ਹਾਂ ਘਰਦਿਆਂ ਦੇ ਨਾਲ।
ਪਹਿਲਾਂ ਤੁਸੀਂ ਇਕੱਲੇ ਜਾਂਦੇ ਸੀ ਕਿ ਘਰ ਵਾਲੇ ਨਾਲ ਜਾਂਦੇ?
ਹਾਂਜੀ, ਪਹਿਲੇ ਮੈਂ ਠੀਕ ਸੀਗਾ ਜੀ ਅਤੇ ਹੁਣ ਹਾਂਜੀ ਹਾਂਜੀ ਹੁਣ ਅੱਖਾਂ ਰੋਸ਼ਨੀ ਜਾਣ ਤੋਂ ਬਾਅਦ ਫਿਰ ਔਖਾ ਹੋ ਗਿਆ, ਘਰ ਚਲਾਉਣਾ ਬੜਾ ਔਖਾ ਹੋ ਗਿਆ, ਪਰੇਸ਼ਾਨੀਆਂ ਹੋ ਗਈਆਂ, ਬੱਚੇ ਛੋਟੇ ਆ।
ਅੱਛਾ, ਤੇ ਇਕੱਲੇ ਜਾਂਦੇ ਸੀ? ਹੂੰ।
ਫਿਰ ਘਰਦਿਆਂ ਦੇ ਨਾਲ ਜਾਈਦਾ ਜੀ, ਹੱਥ ਫੜ ਕੇ ਮੈਂ ਆਵਾਜ਼ ਲਾ ਲੈਂਦਾ ਜੀ, ਇਹ ਸਮਾਨ ਦਿਖਾ ਦਿੰਦੇ ਆ, ਬਸ ਜੋ ਬਚ ਗਿਆ ਠੀਕ ਹੈ ਜੀ।
ਹੂੰ। ਵਿਕਰੀ ਵਗੈਰਾ ਹੋ ਜਾਂਦੀ ਹੈ ਲੋਕ?
ਇਹ ਤਾਂ ਹੁਣ ਰੱਬ ਰਾਖਾ ਹੀ ਹੈ ਜੀ, ਕਈ ਵਾਰੀ ਲੱਗ ਵੀ ਜਾਂਦਾ ਕੰਮ, ਕਈ ਵਾਰੀ ਨਹੀਂ ਲੱਗਦਾ ਜੀ। ਹੁਣ ਸਵੇਰ ਦੇ ਘੁੰਮੀ ਜਾਂਦੇ ਆ, ਹੁਣ ਦੇਖ ਲਓ ਟਾਈਮ, ਸੱਠ ਸੱਤਰ ਰੁਪਏ ਬਚੇ ਆ, ਉਹਦਾ ਕੀ ਕਿਰਾਇਆ ਭਾੜਾ ਲਾਵਾਂਗਾ ਅਤੇ ਕੀ ਘਰੇ ਜਾ ਕੇ ਖਾਵਾਂਗਾ।
ਅੱਛਾ। ਅੱਛਾ।
ਬਹੁਤ ਬੁਰਾ ਹਾਲ ਹੈ ਜੀ।
ਤੇ ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਗੁੱਡੀਆ ਹੈ ਜੀ, ਦਸ ਸਾਲ ਦੀ ਹੈ, ਮੁੰਡਾ ਹੈ ਪੰਦਰਾਂ ਸੋਲਾਂ ਸਾਲ ਦਾ। ਚਾਰ।
ਅੱਛਾ, ਪੜ੍ਹਾਈ ਕਰਦੇ ਨੇ ਬੱਚੇ ਕਿ ਮਤਲਬ ਕੋਈ ਕੰਮ?
ਗੁੱਡੀਆ ਪੜ੍ਹ ਰਹੀ ਹੈ ਜੀ, ਮੁੰਡਾ ਵੀ ਪੜ੍ਹ ਰਿਹਾ ਸੀ, ਹੁਣ ਪਿਛਲੀ ਵਾਰੀ ਉਹ ਥੋੜ੍ਹਾ ਭੋਲਾ ਹਟ ਗਿਆ।
ਹੂੰ। ਹੂੰ।
ਬਸ ਹੁਣ ਦੇਖਦੇ ਹਾਂ ਜੀ, ਹੁਣ ਦੁਬਾਰਾ ਐਡਮਿਸ਼ਨ ਆ ਰਹੀ ਹੈ, ਦੇਖਦੇ ਹਾਂ ਬਾਬਾ ਕੀ ਚਾਹੁੰਦਾ। ਪਰ ਹਾਲਾਤ ਘਰ ਦੇ ਬਹੁਤ ਬੁਰੇ ਹੈ। ਹੂੰ, ਪਰੇਸ਼ਾਨੀਆਂ ਬਹੁਤ ਹੈ ਜੋ ਸਾਡੇ ਤੋਂ ਮਤਲਬ ਝੱਲੀਆਂ ਨਹੀਂ ਜਾ ਰਹੀਆਂ ਜੀ। ਅਤੇ
ਜੀ। ਭੈਣ ਜੀ, ਤੁਸੀਂ ਇਹਨਾਂ ਦੇ ਨਾਲ ਜਾਂਦੇ ਹੋ, ਸਵੇਰੇ ਘਰੋਂ ਨਿਕਲਦੇ ਹੋ ਤੇ ਕਿੰਨਾ ਕੁ ਔਖਾ ਹੋ ਜਾਂਦਾ, ਕਿਉਂਕਿ ਘਰ ਦਾ ਕੰਮ ਵੀ ਕਰਨਾ ਹੁੰਦਾ ਹੈ, ਬੱਚਿਆਂ ਦਾ ਰੋਜੀ ਉਹ ਮਤਲਬ ਖਾਣਾ ਵਗੈਰਾ ਬਣਾ ਕੇ ਤੁਸੀਂ ਨਿਕਲਦੇ ਹੋ ਤੇ ਧੁੱਪ ਪੈ ਰਹੀ ਹੈ, ਗਰਮੀ ਕਾਫੀ ਹੋ ਰਹੀ ਹੈ, ਕਿੰਨਾ ਕੁ ਔਖਾ ਜਿਹੜਾ ਹੁੰਦਾ ਹੁਣ?
ਜਿਹੜੇ ਬਣੇ ਆ
ਬਹੁਤ ਔਖਾ ਹੁੰਦਾ ਭਾਜੀ।
ਘੁੰਮਣਾ ਬੜਾ
ਘੁੰਮਣਾ ਬਹੁਤ ਔਖਾ ਧੁੱਪੇ 'ਚ, ਗਲੀ ਗਲੀ 'ਚ ਘੁੰਮਣਾ ਬਹੁਤ ਔਖਾ।
ਲੱਗਦਾ ਕਿ ਬ- ਪਰਮਾਤਮਾ ਜਿਹੜਾ ਅਗਰ ਇਹਨਾਂ ਦੀ ਅੱਖਾਂ ਠੀਕ ਹੁੰਦੀਆਂ ਤਾਂ ਤੁਸੀਂ ਘਰ ਵਿੱਚ ਰਹਿੰਦੇ, ਬੱਚਿਆਂ ਦੇ ਨਾਲ ਰਹਿੰਦੇ, ਤੁਸੀਂ ਕੰਮ ਕਾਜ ਛੱਡ ਕੇ ਘਰ ਦਾ ਇਹਨਾਂ ਦੇ ਨਾਲ ਗਲੀਆਂ ਵਿੱਚ ਧੱਕੇ ਖਾ ਰਹੇ ਹੋ।
ਹਾਂਜੀ।
ਮਾੜਾ ਲੱਗਦਾ?
ਹਾਂਜੀ, ਬਹੁਤ ਬਹੁਤ ਮੁਸ਼ਕਿਲ ਆ ਭਾਜੀ, ਗਲੀ ਘੁੰਮਣਾ, ਬੱਚਿਆਂ ਨੂੰ ਵੀ ਔਖਾ ਭਾਜੀ।
ਬਹੁਤ ਜ਼ਿਆਦਾ ਮੁਸ਼ਕਿਲ ਹੈ ਘੁੰਮਣਾ, ਗਲੀ ਗਲੀ ਘੁੰਮਣਾ ਬੜਾ ਔਖਾ ਹੈ, ਘਰ ਚਲਾਉਣਾ ਬੜਾ।
ਬਿਲਕੁਲ, ਕਿਤੇ ਨਾ ਕਿਤੇ ਔਖਾ ਬਿਲਕੁਲ ਨਜ਼ਰ ਆ ਰਿਹਾ। ਤੇ ਕੋਈ ਲੋਕ ਤੁਹਾਡੀ ਮਦਦ ਵੀ ਕਰਦੇ ਆ ਕਿ ਜਿਵੇਂ ਤੁਸੀਂ ਘੁੰਮਦੇ ਹੋ ਜਾਂ ਤਾਂ ਇਹ ਇਹ ਸੋਚ ਸੋਚ ਕੇ ਕਿ ਚਲੋ ਇਹ ਮਤਲਬ ਤੁਹਾਡੀ ਅੱਖਾਂ ਨਹੀਂ ਹੈਗੀਆਂ, ਪਰਿਵਾਰ ਦੇ ਨਾਲ ਤੁਸੀਂ ਗਲੀਆਂ ਵਿੱਚ ਜਾ ਰਹੇ ਹੋ, ਕੁਝ ਚਲੋ ਇਹਨਾਂ ਕੋਲ ਹੀ ਖਰੀਦ ਲਈਏ, ਕੁਝ ਇਸ ਤਰ੍ਹਾਂ ਦੇ ਲੋਕ ਹੁੰਦੇ?
ਇਸ ਤਰ੍ਹਾਂ ਦੇ ਹੁਣ ਸੰਸਾਰ 'ਤੇ ਕੁਛ ਐਸਾ ਹੈ ਜੀ, ਕੁਛ ਕਹਿ ਨਹੀਂ ਸਕਦੇ। ਬਾਕੀ ਬੇਪਰਵਾਹ ਸਭ ਨੂੰ ਹੀ ਠੀਕ ਰੱਖੇ। ਜੇ ਕਿਸੇ ਦੇ ਕੋਈ ਦਇਆ ਰਹਿਮ ਸੌ ਬੰਦਿਆਂ 'ਚ ਇੱਕ ਅੱਧਿਆਂ ਨੂੰ ਆ ਗਈ ਅਤੇ ਕਦੀ ਕੋਈ ਸੌ ਪੰਜਾਹ ਕਿਸੇ ਨੇ ਦੇ ਦਿੱਤਾ ਦੇ ਦਿੱਤਾ, ਨਹੀਂ ਤੇ ਕੌਣ ਕਿਸੇ ਦਾ ਸੁਣਦਾ ਹੈ ਜੀ।
ਹੂੰ।
ਸਮਾਂ ਐਸਾ ਮਾੜਾ ਹੈ, ਕੁਛ ਕਹਿ ਨਹੀਂ ਸਕਦੇ ਹਾਂ, ਘੁੰਮ ਫਿਰ ਕੇ ਮਿਹਨਤ ਕਰੀ ਜਾਂਦੇ ਹਾਂ। ਕੋਈ ਜਾਣ ਪਛਾਣ ਹੁੰਦਾ ਤੇ ਚਲੋ ਲੈ ਲੈਂਦੇ ਆ ਚੀਜ਼ ਦੇਖ ਕੇ, ਉੱਚੇ ਕੁਛ ਸੌ ਪੰਜਾਹ ਬਚ ਗਿਆ ਤੇ ਪੂਰੀ ਦਿਹਾੜੀ 'ਚ ਠੀਕ ਹੈ, ਨਹੀਂ ਬਚਿਆ ਤੇ ਘੁੰਮ ਫਿਰ ਕੇ ਆਪਣਾ ਗੁਜ਼ਾਰਾ ਤਾਂ ਘਰੇ ਜਾ ਕੇ ਕਰਨਾ ਹੀ ਹੈ, ਜਿੱਦਾਂ ਵੀ ਔਖਾ ਜਿਹਾ ਸੌਖਾ ਕਦੇ।
ਸੌ ਪੰਜਾਹ ਦੀ ਅ, ਮਤਲਬ ਬਣਦੇ ਨੇ ਤੇ ਸੌ ਪੰਜਾਹ ਵਿੱਚ ਅੱਜ ਦੁੱਧ ਵੀ ਨਹੀਂ ਆ ਪਾਉਂਦਾ।
ਹਾਂਜੀ, ਉਹੀ ਚੱਕਰ ਹੈ ਬਸ। ਸਾਰੀ ਦਿਹਾੜੀ ਜੇ ਲਾਉਂਦੇ ਹਾਂ, ਪੈਰ ਦੁਖਣ ਲੱਗਦੇ ਆ, ਗਲੀ ਗਲੀ ਘੁੰਮਣਾ ਫਿਰ।
ਦੇਖ ਰਹੇ ਬੈਗ ਵੀ ਟੰਗਿਆ ਤੁਸੀਂ, ਇਹਦੇ ਵਿੱਚ ਸਮਾਨ ਹੈ, ਇੱਕ ਭਾਰ ਵੀ ਜਿਹੜਾ ਮੋਢੇ ਤੇ ਟੰਗਿਆ, ਇੱਕ ਸਹਾਰਾ ਲੈ ਕੇ ਤੁਸੀਂ ਗਲੀਆਂ ਵਿੱਚ ਜਾਂਦੇ ਹੋ, ਔਖਾ ਤੇ ਕਾਫੀ ਹੋ ਜਾਂਦਾ।
ਬੜਾ ਔਖਾ ਜੀ ਗਲੀ ਗਲੀ ਘੁੰਮਣਾ ਫਿਰ ਕੇ। ਤੁਹਾਨੂੰ ਪਤਾ ਕਈ ਵਾਰੀ ਕੋਈ ਚੰਗਾ ਮਾੜਾ ਵੀ ਬੰਦਾ ਮਿਲ ਜਾਂਦਾ, ਕੋਈ ਰਾਹ ਦੇ ਵਿੱਚ ਕੋਈ ਸੌ ਚੀਜ਼ਾਂ ਹੁੰਦੀਆਂ, ਪਰ ਇਹ ਸਾਰੀਆਂ ਮੁਸੀਬਤਾਂ ਝੱਲਣ ਦੇ ਕਾਰਨ ਮਤਲਬ ਦਿਲ ਵੀ ਰੋਂਦਾ ਤੇ ਆਤਮਾ ਵੀ ਰੋਂਦੀ ਹੈ ਕਿ ਕਿਤੇ ਨਾ ਕਿਤੇ ਕੋਈ ਮਾਲਕ ਮੇਰੀ ਵੀ ਸੁਣੇ, ਕੋਈ ਕਿਤੇ ਮੇਰੀ ਵੀ ਕੋਈ ਹੈਲਪ ਹੋ ਜਾਵੇ, ਤਾਂ ਕਿ ਮੇਰੇ ਬੱਚਿਆਂ ਨੂੰ ਕੋਈ ਰੋਟੀ ਪਾਣੀ ਰੱਜ ਕੇ ਮਿਲ ਜਾਏ, ਕੱਪੜਾ ਲੀੜਾ ਮਿਲ ਜਾਵੇ, ਕੋਈ ਘਰ ਦੇ ਹਾਲਾਤ ਮਾੜੇ ਮੋਟੇ ਠੀਕ ਹੋ ਜਾਣ। ਪਰ ਮਾਲਕ ਬੇਪਰਵਾਹੀ ਹੈ, ਜੋ ਵੀ ਕਰੇਗਾ ਉਹੀ ਕਰੇਗਾ ਕਿਸੇ 'ਚ ਵੜ ਕੇ। ਜਿੱਦਾਂ ਹੁਣ ਤੁਸੀਂ ਮਿਲ ਗਏ ਹੋ ਜਾਂ ਮੰਨ ਲਓ ਕਿਸੇ ਦੇ ਕੋਈ ਦਇਆ ਰਹਿਮਤ ਆਏਗੀ ਤੇ ਜ਼ਰੂਰ ਮੇਰੀ ਵੀ ਕੋਈ ਸੁਣਵਾਈ ਹੋਏਗੀ। ਆਪਾਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਸਭ ਪਰਿਵਾਰ ਨੂੰ, ਸਭ ਨੂੰ ਸੁਖੀ ਰਹੋ, ਰਾਜੀ ਰਹੋ। ਆਪਾਂ ਸਿਰਫ ਦੁਆ ਦਿੰਦੇ ਹਾਂ ਤੇ ਦੁਆ ਨਾਲ ਹੀ ਗਲੀ ਗਲੀ ਘੁੰਮ ਕੇ ਆਪਣਾ ਵਕਤ ਗੁਜ਼ਾਰਾ ਕਰ ਰਹੇ ਹਾਂ ਜੀ। ਜੇ ਗਰੀਬ ਦਾ ਕਿਸੇ ਦਾ ਸੋਚੋਗੇ ਤੇ ਪਰਮਾਤਮਾ ਤੁਹਾਨੂੰ ਬਹੁਤ ਜ਼ਿਆਦਾ ਦੇਵੇਗਾ ਜੀ।
ਜਦੋਂ ਤੁਹਾਡੀ ਅੱਖਾਂ ਠੀਕ ਸੀ ਉਦੋਂ ਵਿਕਰੀ ਠੀਕ ਠਾਕ ਹੋ ਜਾਂਦੀ ਹੋਣੀ ਹੈ, ਹੁਣ ਘੱਟ ਹੁੰਦੀ?
ਹੁਣ ਹੁਣ ਤੇ ਫਿਰ ਔਖਾ ਨਾ ਜੀ, ਫਿਰ ਗਲੀ ਗਲੀ ਘੰਟਾ ਦੋ ਘੰਟਾ ਤਿੰਨ ਘੰਟਾ ਵੱਧ ਤੋਂ ਵੱਧ ਘੁੰਮ ਲਾਂਗੇ, ਪਰ ਥੱਕ ਜਾਈਦਾ ਵਿੱਚੋਂ, ਘੁੰਮਣਾ ਵੀ ਔਖਾ ਹੈ, ਕੰਮ ਵੀ ਔਖਾ, ਗਰਮੀਆਂ 'ਚ ਮੰਦਾ ਬੜਾ ਹੈ। ਫਿਰ ਘਰ ਦੇ ਖਰਚੇ, ਘਰ ਦੇ ਹਾਲਾਤ, ਬੜੇ ਟੈਨਸ਼ਨ ਹੈ ਜੀ, ਕੁਛ ਕਹਿ ਨਹੀਂ ਸਕਦੇ ਜ਼ਿਆਦਾ। ਗੱਲ ਮੇਰੀ ਕਹਿਣਾ ਮੈਨੂੰ ਬਹੁਤ ਹੀ ਯਾਨੀ ਕਿ ਦਰਦ ਮਹਿਸੂਸ ਕਰਦਾ ਜੀ, ਦਰਦ ਮੇਰੇ ਤੋਂ ਇੰਨਾ ਹੈਗਾ ਮੈਂ ਕਹਿ ਨਹੀਂ ਸਕਦਾ ਜੀ। ਮੈਂ ਸਿਰਫ ਬੇਨਤੀ ਕਰ ਸਕਦਾ ਕਿ ਸਭ ਦਾ ਭਲਾ ਕਰੇ ਬਾਬਾ ਔਰ ਸਭ ਨੂੰ ਮਨੋਕਾਮਨਾ ਪੂਰੀ ਕਰੇ ਤੇ ਸਾਡੀ ਗਰੀਬ ਦੇ ਉੱਤੇ ਕੋਈ ਧਿਆਨ ਦਿੱਤਾ ਜਾਵੇ ਤੇ ਸਾਡੀ ਕੋਈ ਹੈਲਪ ਕੀਤੀ ਜਾਵੇ ਜੀ, ਬਸ ਮੈਂ ਹੀ ਕਹਾਂਗਾ।
ਬਿਲਕੁਲ, ਲੋਕਾਂ ਨੂੰ ਹੈਲਪ ਕਰਨੀ ਚਾਹੀਦੀ ਹੈ ਕਿਉਂਕਿ ਇਹ ਇੱਕ ਉਮਰ ਵੀ ਲਗਾਤਾਰ ਤੁਹਾਡੀ ਵੱਧਦੀ ਜਾ ਰਹੀ ਹੈ।
ਜੀ।
ਫਿਰ ਵੱਡੀ ਗੱਲ ਹੈ ਕਿ ਤੁਸੀਂ ਅੱਖਾਂ ਨਾਲ ਨਹੀਂ ਦੇਖ ਪਾਉਂਦੇ। ਹੁਣ ਤੁਹਾਨੂੰ ਇੱਕ ਇਹੋ ਜਿਹੇ ਸਹਾਰੇ ਦੀ, ਇੱਕ ਇਹੋ ਜਿਹੀ ਅ, ਜਗ੍ਹਾ ਦੀ ਲੋੜ ਹੈ ਜਿੱਥੇ ਤੁਸੀਂ ਬਹਿ ਕੇ, ਘੱਟ ਤੋਂ ਘੱਟ ਬਹਿ ਕੇ ਕੰਮ ਕਰ ਸਕੋ ਤੇ ਆਪਣਾ ਰੋਜੀ ਰੋਟੀ ਕਮਾ ਸਕੋ।
ਜੀ। ਮੈਂ ਇਹੀ ਬੇਨਤੀ ਕਰਦਾ ਜੀ ਕੋਈ ਅੱਡਾ ਵਧੀਆ ਮਿਲ ਜਾਵੇ, ਕਿਤੇ ਬਹਿ ਕੇ ਆਰਾਮ ਨਾਲ ਕੋਈ ਨਿੰਬੂ ਪਾਣੀ ਜਾਂ ਕੋਈ ਠੰਡਾ ਕੁਛ, ਤੇ ਗਰਮੀ ਦੇ ਜਿੱਦਾਂ ਵੀ ਕੰਮ ਕਰੀ ਜਾਈਏ ਤੇ ਸਾਡੀ ਰੋਟੀ ਪਾਣੀ ਚੱਲ ਜਾਵੇ। ਚਲੋ ਜਿਹੜੇ ਬੱਚੇ ਪਰੇਸ਼ਾਨ ਹੋ ਰਹੇ ਆ, ਮੰਨ ਲਓ ਹੁਣ ਗੁੱਡੀਆ ਦਾ ਰਿਸ਼ਤੇਦਾਰੀ 'ਚ ਵਿਆਹ ਹੋ ਗਿਆ, ਭਰਾ ਦਾ, ਕੁੜੀ ਦਾ ਵਿਆਹ 'ਚ ਜਾਣਾ ਔਖਾ, ਬੱਚੇ ਕਹਿੰਦੇ ਕੱਪੜੇ ਦੋੜ ਨੂੰ, ਇਹ ਕੀ ਪਤਾ ਕਿ ਇਹਨੂੰ ਅੱਖਾਂ ਤੋਂ ਨਹੀਂ ਦਿਖਦਾ, ਬੱਚਾ ਤਾਂ ਬੱਚਾ ਹੀ ਰਹੇਗਾ ਜੀ। ਤੇ ਘਰ ਦੇ ਵਿੱਚ ਫਿਰ ਨਹੀਂ ਵੀ ਰਵੇਗਾ ਤੇ ਫਿਰ ਬੰਦਾ ਕਰੇਗਾ ਕੀ ਜੀ? ਫਿਰ ਉਹ ਦਰਦ ਬੜਾ ਮਹਿਸੂਸ ਹੁੰਦਾ ਹੈ ਤੇ ਪਰੇਸ਼ਾਨੀ ਟੈਨਸ਼ਨ ਹੀ ਬਹੁਤ ਹੁੰਦੀ ਜੀ। ਘਰ ਦੇ ਵੀ ਵਿਚਾਰੇ ਇੰਨੇ ਪਰੇਸ਼ਾਨ ਹੋਏ ਪਏ, ਕਹਿੰਦੇ ਕੁਛ ਨਾ ਕੁਛ ਬਾਬਾ ਕਿੱਧਰੋਂ ਹੱਲ ਕਰ ਤਾਂ ਕਿ ਸਾਡਾ ਕੋਈ ਗੁਜ਼ਾਰਾ ਹੋਵੇ, ਕੋਈ ਅਸੀਂ ਵੀ ਚੈਨ ਦੀ ਸੁੱਖ ਦੇ ਦੋ ਫੁਲਕੇ ਖਾਈਏ ਤੇ ਸਾਨੂੰ ਵੀ ਕੋਈ ਰੰਗ ਭਾਗ ਲਾਵੇ ਬਾਬਾ। ਵਾਹਿਗੁਰੂ ਸਭ ਦਾ ਭਲਾ ਕਰੇ ਜੀ।
ਤੁਸੀਂ ਕੀ ਸੋਚਦੇ ਹੋ ਕਿ ਕੀ ਪਰਮਾਤਮਾ ਤੋਂ ਕੀ ਬੇਨਤੀ ਕਰਨਾ ਚਾਹੋਗੇ ਕਿ ਸੁੱਖ ਦੇ ਦਿਨ ਆਉਣ ਤੁਹਾਡੇ?
ਹਾਂਜੀ, ਸੁੱਖ ਦੇ ਦਿਨ ਆ ਜਾਣ ਵਾਹਿਗੁਰੂ।
ਸੁੱਖ ਦੇ ਦਿਨ ਆਉਣੇ ਚਾਹੀਦੇ ਨੇ।
ਹਾਂਜੀ।
ਮਿਹਨਤ ਕਰ ਰਹੇ ਹੋ?
ਹਾਂਜੀ।
ਬਿਲਕੁਲ। ਭੈਣ ਜੀ ਬਹੁਤ ਘੱਟ ਬੋਲਦੇ ਨੇ, ਲੇਕਿਨ ਕਿਧਰੇ ਨਾ ਕਿਤੇ ਦਿਲ ਜਿਹੜਾ ਉਹਨਾਂ ਦਾ ਦੁੱਖ ਰਿਹਾ ਹੈ ਕਿ ਕਿ ਇੱਕ ਮਿਹਨਤ ਕਰਨੀ ਪੈ ਰਹੀ ਹੈ ਇਸ ਉਮਰ ਦੇ ਵਿੱਚ।
ਜੀ, ਬਹੁਤ ਜ਼ਿਆਦਾ ਦਰਦ ਹੈ ਜੀ, ਬੋਲ ਦੁੱਖ ਦੇ ਮਾਰੇ ਬੋਲ ਨਹੀਂ ਸਕਦੇ ਵਿਚਾਰੇ, ਰੋਂਦੇ ਆ, ਕੀ ਕਰੇ। ਬੱਚੇ ਵੀ ਰੋਂਦੇ, ਕਹਿੰਦੇ ਡੈਡੀ ਘਰ 'ਚ ਤੰਗੀਆਂ ਇੰਨੀਆਂ ਹੈਗੀਆਂ, ਕੀ ਬਣੇਗਾ ਡੈਡੀ ਸਾਡਾ, ਘਰ ਦੇ ਹਾਲਾਤ ਬਹੁਤ ਬੁਰੇ ਹੋਏ ਪਏ ਆ। ਕੁਛ ਘਰ ਦੇ ਦੀਵਾਰਾਂ ਦੂਵਾਰਾਂ ਵੀ ਬਹੁਤ ਖਰਾਬ ਹੋਈਆਂ ਪਈਆਂ ਬਸ।
ਬਿਲਕੁਲ, ਅਸੀਂ ਘਰ ਦੇ ਵੀ ਤੁਹਾਡੇ ਦੇਖ ਕੇ ਆਏ ਹਾਂ, ਅ, ਛੱਤ ਜਿਹੜੀ ਹੈ ਉਹ ਵੀ ਅ, ਇਸ ਤਰ੍ਹਾਂ ਦੀ ਹੋਈ ਪਈ ਹੈ ਕਿ ਪਤਾ ਨਹੀਂ ਕਦੋਂ ਪਲਸਤਰ ਉਹਦਾ ਥੱਲੇ ਡਿੱਗ ਪਵੇ।
ਜੀ ਜੀ ਜੀ,
ਦੀਵਾਰਾਂ ਵੀ ਸਾਰੀਆਂ ਜਿਹੜੀਆਂ ਭੁਰੀਆਂ ਹੋਈਆਂ ਤੇ ਮਤਲਬ ਇੰਨੇ ਵੀ ਪੈਸੇ ਨਹੀਂ ਕਿ ਛੱਤ ਵੀ ਠੀਕ ਕਰਾ ਸਕਦੇ।
ਬਹੁਤ ਬੁਰਾ। ਰੋਟੀ ਪਾਣੀ ਚਲਾਉਣਾ ਔਖਾ ਵੀਰ ਜੀ, ਤੇ ਛੱਤ ਕਿੱਥੋਂ ਠੀਕ ਕਰਾਵਾਂਗਾ ਮੇਰੇ ਵੀਰ? ਰੋਟੀ ਪਾਣੀ ਚਲਾਉਣੀ ਮੈਨੂੰ ਬੜੀ ਔਖੀ ਹੋਈ ਪਈ ਹੈ। ਕੱਪੜੇ ਕੁੱਪੜੇ ਕੋਈ ਦੇ ਦਿੰਦਾ ਤੇ ਗਰੀਬ ਗੁਜ਼ਾਰਾ ਕਰ ਲਿਆ ਬਸ। ਸਹਾਰਾ ਮਾਲਕ ਦਾ ਹੀ ਹੈ ਤੇ ਭੈਣ ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਸਹਾਰਾ ਹੈ। ਜੋ ਵੀ ਕਿੱਥੇ ਕੋਈ ਗਰੀਬ ਦੀ ਸੁਣਦਾ ਹੋਵੇ, ਮੇਰੀ ਮਦਦ ਕਰੇ। ਮੈਂ ਹੱਥ ਜੋੜ ਕੇ ਵਾਰ-ਵਾਰ ਇਹੀ ਬੇਨਤੀ ਕਰਾਂਗਾ, ਜੋ ਮੇਰੇ ਬੱਚਿਆਂ ਦੀ ਮੇਰੀ ਸੋਚੇਗਾ, ਪਰਮਾਤਮਾ ਉਹਨਾਂ ਨੂੰ ਦਸ ਗੁਣਾ ਜ਼ਿਆਦਾ ਦੇਵੇਗਾ ਜੀ।
ਬਿਲਕੁਲ, ਜੋ ਹੈ ਦੁਨੀਆ ਦੇ ਵਿੱਚ ਹੈਲਪ ਕਰਨ ਵਾਲੇ, ਦਾਨ ਕਰਨ ਵਾਲੇ ਵੀ ਬਹੁਤ ਲੋਕ ਨੇ, ਤੇ ਅ, ਉਹਨਾਂ ਲੋਕਾਂ ਨੂੰ ਅਸੀਂ ਵੀ ਅ, ਆਪਣੇ ਚੈਨਲ ਦੇ ਰਾਹੀਂ ਅ, ਅਪੀਲ ਕਰਾਂਗੇ, ਤੁਸੀਂ ਇੱਕ ਆਪਣਾ ਨੰਬਰ ਅ, ਜ਼ਰੂਰ ਦੱਸੋ ਕਿ ਅਗਰ ਕੋਈ ਤੁਹਾਡੇ ਨਾਲ ਮਦਦ ਕਰਨਾ ਚਾਹੁੰਦਾ, ਤੁਹਾਡੀ ਮਦਦ ਕਰਨਾ ਚਾਹੁੰਦਾ ਹੈ, ਤੇ ਉਹ ਤੁਹਾਡੇ ਨੰਬਰ ਤੇ ਕੰਟੈਕਟ ਕਰਕੇ, ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਹਾਲਾਤ ਦੇਖ ਕੇ ਉਹ ਤੁਹਾਡੀ ਮਦਦ ਜੋ ਹੈ ਕਰ ਸਕਦਾ।
ਜੀ ਜੀ, ਬਹੁਤ ਜ਼ਿਆਦਾ ਜੀ, ਉਹਨਾਂ ਦੇ ਸਹਾਰੇ ਤੇ ਚੱਲਦਾ ਵਾ ਸੰਸਾਰ।
ਆਪਣਾ ਨੰਬਰ ਜ਼ਰੂਰ ਇੱਕ
ਹਾਂਜੀ, ਨੰਬਰ ਮੇਰਾ ਡਬਲ ਨੌ ਜੀ ਡਬਲ ਅੱਠ ਸੱਤਰ ਡਬਲ ਨੌ ਚੌਦਾਂ ਜੀ।
ਇੱਕ ਵਾਰੀ ਦੁਬਾਰਾ ਤੋਂ।
ਡਬਲ ਨੌ ਡਬਲ ਅੱਠ ਸੱਤਰ ਡਬਲ ਨੌ ਚੌਦਾਂ ਜੀ।
ਬਿਲਕੁਲ ਬਿਲਕੁਲ, ਇਸ ਜਿਹੜੇ ਪਰਿਵਾਰ ਦੇ ਜਿਹੜੀਆਂ ਮੁਸੀਬਤਾਂ ਉਹ ਵੀ ਤੁਹਾਨੂੰ ਦਿਖਾਈਆਂ, ਕਿਸ ਤਰ੍ਹਾਂ ਗਲੀਆਂ ਦੇ ਵਿੱਚ ਜਿਹੜੇ ਅ, ਭਟਕ ਭਟਕ ਕੇ ਜਿਹੜਾ ਥੋੜ੍ਹਾ ਜਿਹਾ ਆਪਣਾ ਸਮਾਨ ਵੇਚ ਰਹੇ ਨੇ। ਥੋੜ੍ਹਾ ਜਿਹਾ ਹੀ ਸਮਾਨ ਹੈ ਇਹਨਾਂ ਕੋਲ, ਉਸਦੇ ਸਹਾਰੇ ਜੋ ਥੋੜ੍ਹੀ ਬਹੁਤ ਪੰਜਾਹ ਸੌ ਰੁਪਏ ਦੀ ਕਮਾਈ ਕਰਦੇ ਨੇ ਪੂਰੇ ਦਿਨ ਦੇ ਵਿੱਚ, ਉਸ ਨਾਲ ਆਪਣੇ ਪਰਿਵਾਰ ਦੀ ਜਿਹੜਾ ਪੇਟ ਭਰਨ ਦੀ ਕੋਸ਼ਿਸ਼ ਕਰ ਰਹੇ ਨੇ। ਬੱਚੇ ਨੇ ਦੋ ਛੋਟੇ ਛੋਟੇ। ਤੇ ਜੀ
ਪੈਸੇ ਵੀ ਹੁਣ ਤਾਂ ਹੀ ਸਮਾਨ ਪਾਈਏ ਜੀ, ਹੁਣ ਪੈਸੇ ਵੀ ਨਹੀਂ ਹੈ ਤੇ ਗੁਜ਼ਾਰਾ ਵੀ ਔਖਾ। ਸਮਾਨ ਇਹ ਦੋ ਚਾਰ ਆਈਟਮਾਂ ਵੇਚ ਕੇ ਫਿਰ ਉਹੀ ਦੋ ਚਾਰ ਆਈਟਮਾਂ, ਦਸ ਆਈਟਮਾਂ ਫੇਰ ਲਿਆਉਣੀਆਂ। ਜੇ ਰਹਿਣ ਪੈਸੇ ਤੇ ਕੁਛ ਤਾਂ ਹੀ ਸਮਾਨ ਪਾਈਏ।
ਬਿਲਕੁਲ, ਜੇਕਰ ਕੋਈ ਵੀ ਦਾਨੀ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਸਮਾਨ ਜ਼ਿਆਦਾ ਪਾ ਸਕਣ, ਥੋੜ੍ਹਾ ਜਿਹਾ ਸਮਾਨ ਹੈ, ਪੰਜਾਹ ਸੌ ਰੁਪਏ ਮਸਾਂ ਜਿਹੜੇ ਨੇ ਪੂਰੇ ਦਿਨ ਦੇ ਵਿੱਚ ਘੁੰਮ ਫਿਰ ਕੇ ਕਮਾਉਂਦੇ ਨੇ।
ਚੱਕਰ ਵੀ।
ਜੇਕਰ ਤੁਸੀਂ ਮਦਦ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ। ਇਹਨਾਂ ਵੱਲੋਂ ਜਿਹੜਾ ਨੰਬਰ ਦੱਸਿਆ ਗਿਆ ਉਸ 'ਤੇ ਜੋ ਹੈ ਤੁਸੀਂ ਗੱਲਬਾਤ ਕਰਕੇ ਇਹਨਾਂ ਨੂੰ, ਇਹਨਾਂ ਦਾ ਘਰ ਵੀ ਦੇਖ ਸਕਦੇ ਹੋ, ਇਹਨਾਂ ਪਰਿਵਾਰ ਨਾਲ ਮਿਲ ਸਕਦੇ ਹੋ, ਤੇ ਇਸ ਤੋਂ ਬਾਅਦ ਇਹਨਾਂ ਦੀ ਮਦਦ ਕਰੋ ਤਾਂ ਕਿ ਇਹ ਜੋ ਹੈ ਆਪਣੇ ਆਪ ਨੂੰ ਅਪਾਹਿਜ ਨਾ ਸਮਝਣ ਤੇ ਕੋਈ ਇਹੋ ਜਿਹਾ ਠਿਕਾਣਾ ਇਹਨਾਂ ਨੂੰ ਮਿਲ ਸਕੇ ਜਿੱਥੇ ਬਹਿ ਕੇ ਆਰਾਮ ਦੇ ਨਾਲ ਕੰਮ ਕਰ ਸਕਣ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਕਰ ਸਕੇ।
ਜਿੱਦਾਂ ਮੈਨੂੰ ਮੇਰੇ ਮੇਰੇ ਘਰਦਿਆਂ ਨੇ ਮੈਨੂੰ ਸਹਾਰਾ ਦਿੱਤਾ, ਮੇਰੀ ਅੱਖਾਂ ਬਣੀਆਂ, ਉਸ ਪਰਮਾਤਮਾ ਨੇ ਮੈਨੂੰ ਸਹਾਰਾ ਦਿੱਤਾ, ਇੱਦਾਂ ਹੀ ਸਾਰੇ ਭੈਣ ਭਰਾ ਰਲ ਕੇ ਮੈਨੂੰ ਸਹਾਰਾ ਦਿਓ, ਮੇਰਾ ਕੋਈ ਅੱਡਾ ਵਧੀਆ ਬਣਾਓ ਤਾਂ ਕਿ ਮੈਂ ਬਹਿ ਕੇ ਆਪਣੀ ਮਿਹਨਤ ਕਰ ਸਕਾਂ। ਮੈਂ ਆਪਣੀ ਮਿਹਨਤ ਹੀ ਕਰਨਾ ਚਾਹੁੰਦਾ ਜੀ, ਬਾਕੀ ਤੁਹਾਡਾ ਇਹ ਸਹਾਰਾ ਜ਼ਰੂਰ ਮੰਗਦਾ, ਕਿਉਂਕਿ ਮੈਂ ਹੁਣ ਥੱਕ ਚੁੱਕਿਆ, ਹੁਣ ਉਮਰ ਹੋ ਗਈ ਹੈ, ਗਲੀ ਗਲੀ ਘੁੰਮਣਾ ਮੈਨੂੰ ਬੜਾ ਔਖਾ ਹੁੰਦਾ ਹੈ ਜੀ, ਅਤੇ ਮੈਂ ਪਰੇਸ਼ਾਨ ਬਹੁਤ ਹੀ ਜ਼ਿਆਦਾ ਜੀ।
ਬਿਲਕੁਲ ਬਿਲਕੁਲ, ਜੋ ਹੈ ਇਹਨਾਂ ਦੀ ਪਰੇਸ਼ਾਨੀ ਨੂੰ ਧਿਆਨ ਵਿੱਚ ਰੱਖ ਕੇ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਵੀ ਜੋ ਹੈ ਆਰਾਮ ਨਾਲ ਬਹਿ ਕੇ ਹੁਣ ਆਪਣੀ ਜ਼ਿੰਦਗੀ ਗੁਜ਼ਾਰ ਸਕਣ।
ਬਸ।
ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।